ਸਿੰਗਲਾ ਜੀ, ਚਾਚਾ ਜੀ, ਅਸੀਂ ਜਯੰਤੀ ਨੂੰ ਜਵਾਨ ਜਾ ਕੇ ਆਏ ਹਾਂ। ਲੋਕ ਮੰਨ ਨਹੀਂ ਰਹੇ ਅਜੇ। ਸੋਚਾਂਗੇ ਜੀ, ਅਸੀਂ ਘਰ ਤੋਂ ਬੇਘਰ ਕਰਤਾ ਆਪ ਸਰਕਾਰ ਨੇ। ਕੰਗ ਸਾਹਿਬ, ਆ ਤੁਸੀਂ ਆਏ ਹੋ, ਹੁਣ ਦੇਖ ਲਾਂਗੇ। ਸੋ ਮੈਂ ਇੰਨੀ ਬੇਨਤੀ ਕਰਦਾ ਕਿ ਸਾਰੀਆਂ ਗੱਲਾਂ ਭੁੱਲ ਕੇ ਇਹ ਮੀਟਿੰਗਾਂ ਹੋ ਰਹੀਆਂ ਅੱਜ ਕੱਲ੍ਹ ਕਾਂਗਰਸ ਦੇ ਸਿੰਗਲਾ ਦੀਆਂ, ਨਾ ਮੇਰੀਆਂ ਨਾ ਕਿਸੇ ਹੋਰ ਦੀਆਂ। ਮੈਂ ਮੈਸੇਜ ਪਾਇਆ ਕਿ ਸਾਰੇ ਵਹਾਂ ਕੇ ਪਹੁੰਚੋ, ਬੜੀਆਂ ਸ਼ਾਨਦਾਰ ਮੀਟਿੰਗਾਂ ਹੋ ਰਹੀਆਂ। ਹੱਥ ਬੰਨ੍ਹ ਕੇ ਮੇਰੀ ਅਪੀਲ ਹੈ ਕਿ ਪਹਿਲੀ ਤਰੀਕ ਨੂੰ ਛਾ ਜਾਓ ਮਿੱਤਰੋ। ਤੁਸੀਂ ਮਿਹਨਤ ਕਰਨੀ ਹੈ 5 ਮਹੀਨੇ, ਪੰਜ ਤੇ ਪ੍ਰੈਸ ਨੇ ਮਿਹਨਤ ਕਰਨੀ ਹੈ 5 ਸਾਲ, 5 ਸਾਲ ਐਮਪੀ ਬਣ ਕੇ ਕਰਨੀ ਹੈ। ਪਹਿਲਾਂ ਐਮਪੀ ਕੌਣ ਰਹੇ? ਦੋਨੋਂ ਸਾਹਿਬ ਰਹੇ, ਹੋਰ ਰਹੇ, ਪਰ ਇਹ ਅਨੋਖਾ ਇੱਕ ਵਿਅਕਤੀ ਆਇਆ ਹੈ, ਜਿਹਨੂੰ ਕੰਮ ਕਰਨ ਦਾ ਸ਼ੌਕ ਹੈ। ਇੰਨੀਆਂ ਬੇਨਤੀ ਕਰਦਾ ਕਿ ਮੈਂ ਜਾਤੇ ਕਾ
ਤੁਹਾਡੇ ਸਾਹਮਣੇ ਰੱਖੀਆਂ। ਮੈਂ ਤਾਂ ਦੋ ਚਾਰ ਗੱਲਾਂ ਕਰਨ ਲਈ ਆਇਆ। ਅੱਜ ਸਾਡਾ ਦੇਸ਼ ਦਾ ਜੋ ਚੋਣ ਚੱਲ ਰਹੀ ਹੈ, ਵੱਡੇ ਪੱਧਰ ਤੇ ਦੋ ਪਾਰਟੀਆਂ ਦੇ ਵਿੱਚ ਅੱਜ ਫੈਸਲਾ ਸੰਗਤ ਨੇ ਕਰਨਾ ਹੈ। ਇੱਕ ਪਾਸੇ ਬੀਜੇਪੀ ਦੀ ਸਰਕਾਰ ਹੈ ਦੇਸ਼ ਦੇ ਵਿੱਚ, ਦੂਜੇ ਪਾਸੇ ਕਾਂਗਰਸ ਪਾਰਟੀ ਦਾ ਮਹਾਗਠਬੰਧਨ ਹੈ। ਸੰਵਿਧਾਨ ਨੂੰ ਬਚਾਉਣਾ ਹੈ। ਦੇਸ਼ ਦਾ ਸੰਵਿਧਾਨ ਜੋ ਸਾਨੂੰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਦੇਸ਼ ਆਜ਼ਾਦ ਹੋਇਆ। ਫਿਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਡੇ ਦੇਸ਼ ਨੂੰ ਸੰਵਿਧਾਨ ਦਿੱਤਾ ਔਰ ਇਸ ਸੰਵਿਧਾਨ ਦੇ ਤਹਿਤ ਸਾਨੂੰ ਸਾਰਿਆਂ ਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ। ਔਰ ਜਦੋਂ ਵੀ ਕੋਈ ਚੋਣ ਆਉਂਦੀ ਹੈ, ਅਸੀਂ ਵੋਟ ਦੀ ਤਾਕਤ ਪੱਕੀ ਵਾਲੀ ਭਰਤੀ ਨੂੰ ਖਤਮ ਕਰਕੇ ਕੱਚੀ ਤੇ ਠੇਕੇ ਵਾਲੀ ਭਰਤੀ ਚਾਲੂ ਕਰਤੀ ਅਗਨੀਵੀਰ। 750 ਕਿਸਾਨ ਸ਼ਹੀਦ ਹੋਇਆ ਤਾਂ ਬੀਜੇਪੀ ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਿੱਤੇ। ਅੱਜ ਐਮਐਸਪੀ ਤੇ ਧਰਨਾ ਚੱਲਦਾ ਹੈ। ਸਾਡਾ ਨੌਜਵਾਨ ਵੀਰ ਸ਼ੁਭਕਰਨ ਸ਼ਹੀਦ ਹੋ ਗਿਆ। ਬੀਜੇਪੀ ਦੀ ਹਰਿਆਣੇ ਦੀ ਸਰਕਾਰ ਨੇ ਗੋਲੀ ਚਲਾਉਣ ਦਾ ਹੁਕਮ ਦਿੱਤਾ। ਪੂਰੇ ਪੰਜਾਬ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਹਾ ਕਿ ਗ੍ਰਹਿ ਮੰਤਰੀ ਦੇ ਨਾਂ ਤੇ ਪਰਚਾ ਦਿਓ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਹੀਂ ਦਿੱਤਾ। ਅੱਜ ਦੋਨੋਂ ਪਾਰਟੀਆਂ ਕਿਸਾਨ ਦੇ ਹੱਕ ਦੇ ਵਿੱਚ ਨਾਰਾ ਮਾਰਨ ਤੋਂ ਗੁਰੇਜ਼ ਕਰਦੀਆਂ। ਤੁਹਾਨੂੰ ਸਭ ਨੂੰ ਪਤਾ ਹੈ ਕਿ ਕਿਸਾਨ ਸਾਡਾ ਅੰਨਦਾਤਾ ਹੈ। ਕਿਸਾਨ ਦੇ ਖੇਤ ਚੋਂ ਗਰੀਬ ਨੂੰ ਰੋਟੀ ਮਿਲਦੀ ਹੈ। ਕਿਸਾਨ ਦੀ ਫਸਲ ਜਦੋਂ ਮੰਡੀ ਕਮਜ਼ੋਰ ਕਰ ਰਹੀ ਹੈ ਤਾਂ ਮਤਲਬ ਉਹ ਪੰਜਾਬ ਨੂੰ ਕਮਜ਼ੋਰ ਕਰਨ ਦੀ ਗੱਲ ਕਰ ਰਿਹਾ ਹੈ। ਅੱਜ ਤੁਸੀਂ ਦੇਖੋ, ਅਗਰ ਕੋਈ ਕਾਰੋਬਾਰ ਕਰਨ ਵਾਲੇ ਲੋਕ ਹੈ ਤਾਂ ਜੇ ਅਡਾਨੀ ਵਰਗੇ ਲੋਕ ਹੋ ਤਾਂ ਤੁਸੀਂ ਉੱਪਰ ਜਾ ਸਕਦੀ, ਤਾਂ ਤੁਹਾਡੀ ਮਜ਼ਬੂਤੀ ਆ ਸਕਦੀ ਹੈ, ਤਾਂ ਤੁਹਾਡੇ ਕਰਜ਼ੇ ਮਾਫ ਹੋ ਸਕਦੇ ਹਨ। ਲੇਕਿਨ ਜੇ ਤੁਸੀਂ ਛੋਟੇ ਦੁਕਾਨਦਾਰ ਹੋ, ਛੋਟਾ ਕਾਰੋਬਾਰ ਕਰਨ ਵਾਲੇ ਲੋਕ ਹੋ, ਤੁਸੀਂ ਗਰੀਬ ਹੋ, ਤੁਸੀਂ ਕਿਸਾਨ ਹੋ, ਤੁਸੀਂ ਲੇਬਰ ਦਾ ਕੰਮ ਕਰਦੇ ਹੋ, ਤਾਂ ਤੁਹਾਨੂੰ ਕੋਈ ਵੀ ਸਹੂਲਤ ਬੀਜੇਪੀ ਦੀ ਸਰਕਾਰ ਨੇ ਨਹੀਂ ਦਿੱਤੀ। ਅੱਜ ਮੈਂ ਸਮਝਦਾ ਉਰੇ ਵੀ ਬਹੁਤ ਸਾਰੇ ਦੁਕਾਨਦਾਰ ਭਰਾ, ਛੋਟਾ ਕਾਰੋਬਾਰ ਕਰਨ ਵਾਲੇ ਲੋਕ ਬੈਠੇ ਹੈ। ਆਪਾਂ ਵੀ ਲੋਕ ਬੈਂਕਾਂ ਤੋਂ ਲਿਮਟ ਲੈਂਦੇ ਹਾਂ, ਪਰ ਆਪਾਂ ਨੂੰ ਤਾਂ ਕਦੇ ਵਿਆਜ ਦੇ ਵਿੱਚ ਕੋਈ ਕਟੌਤੀ ਨਹੀਂ ਹੋਈ। ਆਪਣੇ ਵਿਆਜ ਦੇ ਵਿੱਚ ਤਾਂ ਕਿਸੇ ਨੇ ਕੋਈ ਕਮੀ ਛੋਟ ਨਹੀਂ ਦਿੱਤੀ। ਅੱਜ ਜ਼ਰੂਰਤ ਹੈ ਕਿ ਆਪਾਂ ਨੂੰ ਇਹ ਸੋਚਣ ਦੀ ਲੋੜ ਹੈ ਕਿ ਕਿਹੜੀ ਪਾਰਟੀ ਹੈ ਜਿਹਨੂੰ ਅੱਜ ਦੇਸ਼ ਦੀ ਵਾਗਡੋਰ ਸੰਭਾਲਣ ਦੀ ਲੋੜ ਹੈ, ਕਿਉਂਕਿ ਨਾ ਤਾਂ ਕਦੇ ਕਾਂਗਰਸ ਨੇ ਜਾਤ ਪਾਤ ਦੇ ਨਾਮ ਤੇ ਰਾਜਨੀਤੀ ਕੀਤੀ ਹੈ, ਨਾ ਧਰਮ ਦੇ ਨਾਮ ਤੇ ਕੀਤੀ ਹੈ। ਇੱਕੋ ਹੀ ਸੋਚ ਰੱਖੀ ਹੈ ਕਿ ਸਭ ਦਾ ਵਿਕਾਸ ਹੋਵੇ, ਸਾਰੇ ਲੋਕ ਮਜ਼ਬੂਤ ਹੋਣ, ਹਰ ਬੰਦੇ ਨੂੰ ਮਦਦ ਮਿਲੇ, ਤਾਂ ਕਿ ਸਾਡਾ ਇਲਾਕਾ ਤੇ ਸਾਡੇ ਦੇਸ਼ ਤੇ ਸਾਡਾ ਸੂਬਾ ਅੱਗੇ ਜਾ ਸਕਣ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮਨਮੋਹਨ ਸਿੰਘ ਜੀ ਦੀ ਸਰਕਾਰ ਹੋਇਆ ਕਰਦੀ ਸੀ ਕਾਂਗਰਸ ਪਾਰਟੀ ਦੀ। ਚੰਗੇ ਕਾਨੂੰਨ ਬਣੇ ਸਾਡੇ ਦੇਸ਼ ਦੇ ਵਿੱਚ। ਨਰੇਗਾ ਦਾ ਕਾਨੂੰਨ ਬਣਿਆ 100 ਦਿਨ ਦੇ ਰੋਜ਼ਗਾਰ ਦਾ, ਕੋਈ ਬੱਚਾ ਪੜ੍ਹਾਈ ਤੋਂ ਵਾਂਝੇ ਨਾ ਰਹੇ, ਰਾਈਟ ਟੂ ਐਜੂਕੇਸ਼ਨ ਬਣਿਆ। ਕੋਈ ਪਰਿਵਾਰ ਭੁੱਖਾ ਨਾ ਰਹੇ, ਰਾਈਟ ਟੂ ਫੂਡ ਬਣਿਆ। ਕਿਸੇ ਦੀ ਜ਼ਮੀਨ ਸਰਕਾਰ ਲੈਂਦੀ ਹੈ ਤਾਂ ਉਹ ਜ਼ਮੀਨ ਦਾ ਸਹੀ ਮੁਆਵਜ਼ਾ ਮਿਲੇ, ਰਾਈਟ ਟੂ ਫੇਅਰ ਕੰਪਨਸੇਸ਼ਨ ਬਣਿਆ। ਜਦੋਂ ਜਦੋਂ ਕਾਂਗਰਸ ਆਈ, ਉਹਨਾਂ ਨੇ ਚੰਗੇ ਕਾਨੂੰਨ ਬਣਾ ਕੇ ਲੋਕਾਂ ਨੂੰ ਦਿੱਤੇ। ਔਰ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ, ਅੱਜ ਅਗਰ ਸਿਹਤ ਦੇ ਖੇਤਰ ਦੀ ਗੱਲ ਕਰੀਏ, ਜਿਸ ਤਰ੍ਹਾਂ ਅੰਕਲ ਮੇਰੀ ਗੱਲ ਕਰ ਰਹੇ ਸੀ ਕੰਗ ਸਾਹਿਬ, ਮੈਨੂੰ ਵੀ ਸੰਗਰੂਰ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਕੈਂਸਰ ਦਾ ਹਸਪਤਾਲ ਸੰਗਰੂਰ ਵਿੱਚ ਖੋਲ੍ਹਿਆ। ਅੱਜ ਤੁਹਾਡੇ ਜਿਹੜਾ ਮੁੱਲਾਂਪੁਰ ਦੇ ਵਿੱਚ ਕੈਂਸਰ ਦਾ ਹਸਪਤਾਲ ਖੁੱਲ੍ਹਿਆ ਹੈ, ਇਹ ਵੀ 2013 ਚ ਡਾਕਟਰ ਮਨਮੋਹਨ ਸਿੰਘ ਜੀ ਦੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਮਨਜ਼ੂਰ ਕੀਤਾ ਸੀ। ਤੁਹਾਡੇ ਚੋਂ ਵੀ ਬਹੁਤ ਸਾਰੇ ਲੋਕ ਉਸ ਪ੍ਰੋਗਰਾਮ ਤੇ ਗਏ ਹੋਣਗੇ ਜਿੱਥੇ ਮਨਮੋਹਨ ਸਿੰਘ ਜੀ ਨੇ ਕਿਹਾ कि अगर ये अस्पताल आया है तो हमारे संगरूर के नौजवान एमपी विजयेंद्र सिंगला का बहुत बड़ा सहयोग और योगदान रहा है। एक संगरूर में पीजीआई खुला है और कैंसर का हम वहां पे काम कर रहे हैं। तो ਮੈਂ ਇਹ ਸਮਝਦਾ, ਜਦੋਂ ਜਦੋਂ ਤੁਹਾਨੂੰ ਜ਼ਿੰਮੇਵਾਰੀ ਮਿਲੇ, ਜਦੋਂ ਲੋਕ ਤੁਹਾਡੇ ਤੇ ਵਿਸ਼ਵਾਸ ਕਰਨ, ਤਾਂ ਤੁਹਾਨੂੰ ਆਪਣੇ ਇਲਾਕੇ ਦੇ ਲੋਕਾਂ ਦੀ ਤਕਲੀਫ ਨੂੰ ਹੱਲ ਕਰਨ ਵਾਸਤੇ ਕੰਮ ਕਰਨਾ ਚਾਹੀਦਾ ਹੈ। ਅੱਜ ਤੁਹਾਡੇ ਕੋਲ ਆਏ ਹਾਂ, ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਸਮੇਂ 'ਚ ਜਦੋਂ ਚੋਣਾਂ ਆਈਆਂ ਸੀ ਤੇ ਆਪਾਂ ਸਾਰਿਆਂ ਨੇ ਸੋਚਿਆ ਕਿ ਪਤਾ ਨਹੀਂ ਕਿੰਨਾ ਵੱਡਾ ਬਦਲ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਸੂਬੇ 'ਚ ਲੈ ਕੇ ਆਊਗੀ। ਸਭ ਲੋਕਾਂ ਨੇ ਦੱਬ ਕੇ ਵੋਟਾਂ ਪਾਈਆਂ, ਕਿਸੇ ਨੇ ਕੁਝ ਦੇਖਿਆ ਨਹੀਂ। ਅੱਜ ਗੱਲ ਹੋ ਰਹੀ ਸੀ ਕਿ ਚਾਹੇ ਸਾਡੇ ਉਰੇ ਦੇ ਨੁਮਾਇੰਦੇ ਹੈ ਤੇ ਚਾਹੇ ਹੋਰ ਸੂਬੇ ਦੇ ਵਿੱਚ ਅੱਡ ਅੱਡ ਇਲਾਕਿਆਂ ਦੇ ਨੁਮਾਇੰਦੇ ਹੈ, ਜਿੰਨੇ ਵਾਅਦੇ ਉਹਨਾਂ ਨੇ ਕੀਤੇ, ਕਿਸੇ ਨੇ ਪੂਰਾ ਨਹੀਂ ਕੀਤਾ। ਤੁਸੀਂ ਦੇਖ ਲਓ, ਨਸ਼ੇ ਨੂੰ ਪੰਜਾਬ ਚੋਂ ਖਤਮ ਕਰਨ ਦਾ ਵਾਅਦਾ ਆਮ ਆਦਮੀ ਪਾਰਟੀ ਨੇ ਕੀਤਾ, ਬੇਰੋਜ਼ਗਾਰੀ ਖਤਮ ਕਰਨ ਦਾ ਵਾਅਦਾ ਆਮ ਆਦਮੀ ਪਾਰਟੀ ਨੇ ਕੀਤਾ, ਪੰਜਾਬ ਚੋਂ ਮਾਈਨਿੰਗ ਬੰਦ ਕਰਨ ਦਾ ਵਾਅਦਾ ਆਮ ਆਦਮੀ ਪਾਰਟੀ ਨੇ ਕੀਤਾ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਵਾਅਦਾ ਹਰੇ ਪੈਨ ਨਾਲ ਆਮ ਆਦਮੀ ਪਾਰਟੀ ਨੇ ਕੀਤਾ।
ਸਾਰੇ ਜਿਹੜੇ ਕਿਸਾਨ ਭਰਾਵਾਂ ਦੀ ਫਸਲ ਅਗਰ ਖਰਾਬ ਹੋ ਜਾਂਦੀ ਹੈ ਤਾਂ ਇਹ ਕਹਿੰਦੇ ਸੀ, ਕਿਸਾਨ ਦੇ ਫਸਲ ਦੀ ਮੁਆਵਜ਼ੇ ਦੀ ਗੱਲ ਛੱਡੋ, ਜੇ ਕਿਸੇ ਦੀ ਮੁਰਗੀ ਮਰ ਜੂਗੀ ਨਾ, ਉਹਦੇ ਵੀ ਫੰਗਾਂ ਦਾ ਮੁਆਵਜ਼ਾ ਅਸੀਂ ਦੇਵਾਂਗੇ। ਬੀਬੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਦਾ ਵਾਅਦਾ ਲਾਇਆ। ਕੋਈ ਐਸਾ ਵਾਅਦਾ ਨਹੀਂ ਜਿਹੜਾ ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਕੀਤਾ ਔਰ ਸੰਗਤ ਨੂੰ ਲੱਗਿਆ ਕਿ ਜੇ ਕਿਤੇ ਇਹਨਾਂ ਦੀ ਸਰਕਾਰ ਆ ਜਾਊਗੀ ਤਾਂ ਪਤਾ ਨਹੀਂ ਕਿੰਨਾ ਵੱਡਾ ਬਦਲ ਸਾਡੇ ਪੰਜਾਬ 'ਚ ਆ ਜਾਊਗਾ। ਤੁਸੀਂ ਸਾਰੇ ਮੈਨੂੰ ਆਪ ਦੱਸੋ ਕਿ ਜੋ ਕਾਰਗੁਜ਼ਾਰੀ ਪਿਛਲੇ 2.25 ਸਾਲ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਰਹੀ ਹੈ, ਕੀ ਉਹ ਸਾਡੇ ਹੱਕ ਦੀ ਹੈ? ਅੱਜ ਜ਼ਰੂਰਤ ਹੈ, ਨਾ ਬੀਜੇਪੀ ਦੀ ਸਰਕਾਰ ਨੇ ਤੇ ਨਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਦਾ ਹੱਲ ਨਹੀਂ ਕਰਕੇ ਦਿੱਤਾ। ਅੱਜ ਇਹ ਮਾਹੌਲ ਹੈ, ਜ਼ਰੂਰਤ ਹੈ ਇੱਕ ਚੰਗੀ ਸਰਕਾਰ ਦੇਸ਼ ਦੇ ਵਿੱਚ ਖੜੀ ਕਰਨ ਦੀ। ਅੱਜ ਜ਼ਰੂਰਤ ਹੈ ਪੰਜਾਬ ਦੀ ਸਰਕਾਰ ਨੂੰ ਸੁਨੇਹਾ ਦੇਣ ਦੀ। ਤੁਸੀਂ ਦੇਖੋ, ਅੱਜ ਰਾਹੁਲ ਗਾਂਧੀ ਤੇ ਖੜਗੇ ਸਾਹਿਬ ਕਿੰਨੇ ਵਧੀਆ ਤਰੀਕੇ ਨਾਲ ਆਪਣੇ ਪੰਜਾਬ ਦੇ, ਦੇਸ਼ ਦੇ ਜਨਤਾ ਨੂੰ ਮਦਦ ਕਰਨ ਵਾਸਤੇ ਅੱਜ ਜਿੱਥੇ ਗੱਲ ਹੋ ਰਹੀ ਹੈ, ਨਰੇਗਾ ਦੀ ਦਿਹਾੜੀ ਨੂੰ 400 ਰੁਪਏ ਚੱਕਣ ਦੀ ਗੱਲ ਹੋ ਰਹੀ ਹੈ ਤਾਂ ਕਿ ਗਰੀਬ ਲੋਕਾਂ ਨੂੰ ਮਦਦ ਮਿਲ ਸਕੇ। ਸਾਡੀਆਂ ਬੀਬੀਆਂ ਭੈਣਾਂ ਵਾਸਤੇ ਜਿਹੜੇ ਗਰੀਬ ਘਰ ਹੈ, ਕਿਉਂਕਿ ਮਹਿੰਗਾਈ ਇੰਨੀ ਹੋ ਗਈ, ਚੁੱਲ੍ਹਾ ਗੈਸ ਦੀ ਗੱਲ ਕਰ ਲਓ, ਤੇਲ ਦੀ ਗੱਲ ਕਰ ਲਓ, ਪੈਟਰੋਲ ਦੀ ਗੱਲ ਕਰ ਲਓ, ਡੀਜ਼ਲ ਦੀ ਗੱਲ ਕਰ ਲਓ, ਕੋਈ ਚੀਜ਼ ਚੱਕ ਲਓ, ਅੱਜ ਸਭ ਦੀਆਂ ਕੀਮਤਾਂ ਵੱਧ ਗਈਆਂ। ਅੱਜ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਇਸ ਪ੍ਰਾਈਸ ਨੂੰ ਅਸੀਂ ਸਾਰੇ ਲੋਕ ਮਿਲ ਕੇ ਇਹਨੂੰ ਕਿਸ ਤਰ੍ਹਾਂ ਘਟਾਇਆ ਜਾ ਸਕਦਾ ਹੈ, ਕਿੰਨਾ ਪੈਸਾ ਸਰਕਾਰ ਨੂੰ ਆਪਣੇ ਕੋਲੋਂ ਪਾਉਣਾ ਚਾਹੀਦਾ ਹੈ ਤਾਂ ਕਿ ਲੋਕਾਂ ਦੇ ਉੱਪਰ ਇਹਦਾ ਬੋਝ ਨਾ ਪਵੇ। ਇਹ ਗੱਲ 2009 ਤੋਂ 14 ਤੱਕ ਮਨਮੋਹਨ ਸਿੰਘ ਦੀ ਸਰਕਾਰ ਕਰਦੀ ਸੀ। ਦੀ ਤਰੱਕੀ ਵਾਸਤੇ ਖੜਾ ਮਿਲੂਗਾ ਤਾਂ ਕਿ ਆਪਣਾ ਇਲਾਕਾ ਉੱਪਰ ਜਾ ਸਕੇ, ਆਪਣੇ ਇਲਾਕੇ ਦੇ ਲੋਕ ਉੱਪਰ ਜਾ ਸਕਣ, ਆਪਣੇ ਇਲਾਕੇ ਦੀ ਤਰੱਕੀ ਹੋ ਸਕੇ, ਆਪਣਾ ਇਲਾਕਾ ਪੰਜਾਬ ਦੇ ਵਿੱਚ ਇੱਕ ਨੰਬਰ ਦਾ ਇਲਾਕਾ ਬਣ ਕੇ ਸਾਹਮਣੇ ਖੜ ਸਕੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਇਹੀ ਕਹਿਣਾ ਚਾਹੁੰਦਾ ਹਾਂ, ਅੱਜ ਕੱਲ੍ਹ ਟੈਲੀਫੋਨ ਦੇ ਉੱਪਰ, WhatsApp ਦੇ ਉੱਪਰ, ਮੈਸੇਜ ਦੇ ਉੱਪਰ ਇਸ ਗੱਲ ਦਾ ਪ੍ਰਚਾਰ ਕਰੋ। ਇਹ ਵੱਡਾ ਇਲਾਕਾ ਹੈ, ਮੈਂ ਹਰ ਜਗ੍ਹਾ ਨਹੀਂ ਪਹੁੰਚ ਸਕਦਾ, ਤੁਹਾਨੂੰ ਇਸ ਚੋਣ ਪ੍ਰਚਾਰ ਦਾ ਹਿੱਸਾ ਬਣਨਾ ਪੈਣਾ ਹੈ। ਤੁਸੀਂ ਹਿੱਸਾ ਬਣੋ, ਆਪਾਂ ਮਿਲ ਕੇ ਇਸ ਚੋਣ ਨੂੰ ਲੜਾਂਗੇ। ਚੋਣ ਦੇ ਵਿੱਚ ਪ੍ਰਮਾਤਮਾ ਆਸ਼ੀਰਵਾਦ ਦੇਊਗਾ ਔਰ ਫਿਰ ਆਪਾਂ ਮਿਲ ਕੇ ਆਪਣੇ ਇਲਾਕੇ ਦੀ ਤਰੱਕੀ ਕਰਾਂਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ, ਵਾਹਿਗੁਰੂ।
Yes, smile. Thank you. Okay, yeah.
ਬੋਲੇ ਸੋ ਨਿਹਾਲ।